ਦਾ NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼। ਤੇ ਦਰਸ਼ਕੋ, ਜਿਮਨੀ ਚੋਣਾਂ ਦਾ ਪੂਰਾ ਜ਼ੋਰ ਚੱਲ ਰਿਹਾ ਜਲੰਧਰ ਵਾਲੀ ਸੀਟ ਦਾ, ਤੇ ਉੱਥੇ ਹੁਣ ਜਿਹੜੀ ਕਮਾਂਡ ਆ, ਜਿਹੜੇ ਆਲਾ ਲੀਡਰ ਨੇ ਦੋਵਾਂ ਪਾਰਟੀਆਂ ਦੇ, ਭਾਵੇਂ ਭਗਵੰਤ ਮਾਨ ਹੋਵੇ ਤੇ ਭਾਵੇਂ ਰਾਜਾ ਵੜਿੰਗ ਜੀ ਹੋਵੇ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਦੀਆਂ ਪਤਨੀਆਂ ਨੇ ਵੀ ਕਮਾਂਡ ਸਾਂਭ ਲਈ ਆ ਤੇ ਪੂਰੇ ਦਮਖਮ ਦੇ ਨਾਲ ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ। ਇਹ ਤਾਂ ਹੁਣ 10 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ 13 ਨੂੰ ਨਤੀਜੇ ਆ ਜਾਣੇ ਨੇ, ਤੇ ਕਿਸ ਦੇ ਹੱਕ ਦੇ ਵਿੱਚ ਨਤੀਜੇ ਜਾਂਦੇ ਨੇ ਇਹ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਸਾਰੀਆਂ ਪਾਰਟੀਆਂ ਦਾ ਜ਼ੋਰ ਬਹੁਤ ਲੱਗਿਆ ਹੋਇਆ। ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਵੀ ਆਪਣੀ ਸਾਖ ਬਚਾਉਣ ਦੀ ਪੂਰੀ ਵਾਹ ਲਾ ਰਹੀ ਹੈ। ਬਚਦੀ ਹੈ ਜਾਂ ਨਹੀਂ ਬਚਦੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਇਹ ਤਾਂ ਲੋਕ ਜਾਣਦੇ ਨੇ ਕਿ ਉਹਨਾਂ ਨੇ ਕਿਸ ਪਾਸੇ ਨੂੰ ਕਰਵਟ ਲੈਣੀ ਆ। ਪਰ ਇਹ ਹੈ ਵੀ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ, ਘਮਸਾਨ ਦਾ ਯੁੱਧ ਜਿਹੜਾ ਚੱਲ ਰਿਹਾ ਵਾ ਪੱਛਮੀ ਜਲੰਧਰ ਦੀ ਸੀਟ ਤੇ, ਕੌਣ ਬਾਜੀ ਮਾਰੇਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਪੋਜੀਸ਼ਨ ਜਿਹੜੀ ਹਾਸੋ ਹੀਣੀ ਆ, ਕਿਉਂਕਿ sukhbir badal ਨੇ ਬਹੁਜਨ ਸਮਾਜ ਪਾਰਟੀ ਦੀ ਹਮਾਇਤ ਕਰ ਦਿੱਤੀ ਆ ਤੇ ਦੂਸਰੇ ਪਾਸੇ ਬੀਬੀ ਜਿਹੜੀ ਅਕਾਲੀ ਦਲ ਵੱਲੋਂ ਵੀ ਡਟੀ ਹੋਈ ਆ, ਤੱਕੜੀ ਤੋਂ ਚੋਣ ਨਿਸ਼ਾਨ ਖੋਹਣ ਦੀ ਕੋਸ਼ਿਸ਼ ਤਾਂ ਹੋਈ ਪਰ ਖੋਹ ਨਹੀਂ ਸਕੇ। ਤੇ ਬੀਬੀ ਜਗੀਰ ਕੌਰ ਨੇ ਤਾਂ ਸਿੱਧਾ ਹੀ ਕਿਹਾ ਕਿ ਉਹ ਜਿਹੜੇ ਤੱਕੜੀ ਦਾ ਵਿਰੋਧ ਕਰਨਗੇ ਉਹ ਆਪਣੇ ਆਪ ਹੀ ਸੋਚ ਲੈਣ ਕਿ ਲੋਕ ਉਹਨਾਂ ਨੂੰ ਕਿਸ ਤਰ੍ਹਾਂ, ਕਿਸ ਨਜ਼ਰ ਦੇ ਨਾਲ ਦੇਖਣਗੇ। ਜਿੱਡੀ ਅਪੀਲ ਬੀਬੀ ਨੇ ਕੀਤੀ ਆ ਅਕਾਲੀ ਦਲ ਦੀ ਜਿਹੜੀ ਬਾਗੀ ਉਮੀਦਵਾਰ ਆ, ਉਹ ਲੋਕਾਂ ਦੇ ਮਨਾਂ ਨੂੰ ਟੁੰਬਣ ਵਾਲੀ ਆ। ਤੇ ਬੀਬੀ ਜਗੀਰ ਕੌਰ ਨੇ ਵੀ ਇਹੋ ਵੀ ਜੇ ਉਹ ਕਰੋੜਾਂਪਤੀ ਹੁੰਦੀ ਤਾਂ ਕੀ ਫਿਰ ਉਤੋਂ ਤੱਕੜੀ ਚੋਣ ਨਿਸ਼ਾਨ ਖੋਹਿਆ ਜਾਂਦਾ। ਇਹ ਬੜਾ ਵੱਡਾ ਮਸਲਾ ਵਾ ਕਿ ਜਿਹੜਾ ਅਕਾਲੀ ਦਲ ਤੇ ਵੱਡੇ ਵੱਡੇ ਧਨਾਢ ਕਾਬਜ਼ ਹੋ ਗਏ ਨੇ, ਤੇ ਜਿਹੜੇ ਆਮ ਲੀਡਰ ਸੀਗੇ, ਜਿਹੜੇ ਕੁਰਬਾਨੀ ਵਾਲੇ ਵਰਕਰ ਸੀਗੇ, ਲੀਡਰ ਸੀਗੇ, ਉਹ ਹਾਸ਼ੀਏ ਤੇ ਧੱਕੇ ਗਏ ਨੇ। ਇਸੇ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਹਾਲਾਤ ਹੋਏ ਨੇ। ਤੇ ਜਿਹੜੇ ਬਾਗੀਆਂ ਨੇ ਸ੍ਰੀ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੇ ਹੋ ਕੇ ਜਿਹੜੇ ਨੁਕਤੇ ਸਾਂਝੇ ਕੀਤੇ ਨੇ, ਉਹਦੇ ਵਿੱਚ ਵੀ ਇਹ ਅਹਿਮ ਗੱਲਾਂ ਨੇ ਜਿਹੜੀਆਂ ਅਕਾਲੀ ਦਲ ਨੇ ਵਿਚਾਰਨੀਆਂ ਚਾਹੀਦੀਆਂ ਸੀਗੀਆਂ। ਕਮੇਟੀਆਂ ਵੀ ਬਣੀਆਂ ਪਰ ਉਹਨਾਂ ਨੇ ਨਹੀਂ ਮੰਨੀਆਂ ਨਹੀਂ ਗਈਆਂ ਜਾਂ ਉਧਰ ਧਿਆਨ ਹੀ ਨਹੀਂ ਦਿੱਤਾ ਗਿਆ। ਹੁਣ ਉਹਨਾਂ ਨੇ ਬਕਾਇਦਾ ਲੈਟਰ ਲਿਖ ਕੇ ਤੇ ਜਿਹੜੀਆਂ ਅਕਾਲੀ ਸਰਕਾਰ ਵੇਲੇ ਹੋਈਆਂ ਗਲਤੀਆਂ ਉਹਨਾਂ ਦੀ ਖਿਮਾ ਜਾਚਨਾ ਕੀਤੀ ਆ ਤੇ ਭੁੱਲ ਬਖਸ਼ਾਉਣ ਦੇ ਵਾਸਤੇ ਅਕਾਲ ਤਖਤ ਤੱਕ ਪਹੁੰਚ ਕੀਤੀ ਆ। ਇਹ ਵੀ ਉਹਨਾਂ ਦਾ ਪੈਂਤੜਾ ਉਹਨਾਂ ਦੇ ਹੱਕ 'ਚ ਭੁਗਤ ਜਾਂ ਉਹਨਾਂ ਦੇ ਵਿਰੋਧ ਦੇ ਵਿੱਚ, ਜਾਂ ਜਿਹੜੀ ਸਥਾਪਿਤ ਅਕਾਲੀ ਲੀਡਰਸ਼ਿਪ ਆ ਉਸ ਨੂੰ ਝੁਕਾਉਣ ਦੇ ਵਿੱਚ ਉਹ ਕਾਮਯਾਬ ਹੁੰਦੇ ਨੇ ਜਾਂ ਨਹੀਂ ਹੁੰਦੇ, ਜਾਂ sukhbir badal ਆਪਣੀ ਥਾਂ ਤੇ ਅੜੇ ਰਹਿੰਦੇ ਨੇ। ਕਿਉਂਕਿ ਮਜੀਠੀਆ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਹੈ ਬਿਲਕੁਲ ਉਹ ਸ਼ਾਂਤ ਜਿਹੇ ਦਿਖਾਈ ਦੇ ਰਹੇ ਨੇ ਤੇ ਉਹ ਜ਼ਿਆਦਾ ਬੋਲ ਨਹੀਂ ਰਹੇ, ਕਿਸੇ ਦੇ ਵੀ ਹੱਕ ਜਾਂ ਵਿਰੋਧ ਦੀ ਗੱਲ ਡਟ ਕੇ ਉਸ ਢੰਗ ਨਾਲ ਜਿਹੜੀ ਨਹੀਂ ਕਰ ਰਹੇ। ਗੱਲ ਜੇ ਪੰਜਾਬ ਦੇ ਵਾਤਾਵਰਨ ਦੀ ਕਰੀਏ, ਪੰਜਾਬ ਦੇ ਵਿੱਚ ਕਹਿਰਾਂ ਦੀ ਗਰਮੀ ਪੈ ਰਹੀ ਆ, ਭਾਵੇਂ ਮੀਂਹ ਪਿਆ ਪਰ ਹੁਮਸ ਇੰਨੀ ਜ਼ਿਆਦਾ ਹੋ ਜਾਂਦੀ ਆ ਕਿ ਬੜਾ ਔਖਾ ਹੋਇਆ ਪਿਆ। ਤੇ ਇਹਨਾਂ ਦਿਨਾਂ ਦੇ ਵਿੱਚ, ਬਰਸਾਤ ਦੇ ਦਿਨਾਂ ਦੇ ਵਿੱਚ ਬੂਟੇ ਵੱਧ ਤੋਂ ਵੱਧ ਲਾਉਣ ਦੀ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਆ। ਬਹੁਤ ਸਾਰੀਆਂ ਸੰਸਥਾਵਾਂ ਵੀ ਲਾ ਰਹੀਆਂ ਨੇ, ਫ੍ਰੀ ਬੂਟੇ ਵੀ ਵੰਡੇ ਜਾ ਰਹੇ ਨੇ, ਪਰ ਫਿਰ ਵੀ ਹਜੇ ਪੰਜਾਬ ਦੇ ਵਿੱਚ ਦਰਖਤਾਂ ਦੀ ਜਿਹੜੀ ਘਾਟ ਰੜਕਦੀ ਆ। ਤੇ ਜਿੱਥੋਂ ਤੱਕ ਆ ਫਸਲੀ ਵਿਭਿੰਨਤਾ ਦੀ ਗੱਲ, ਕਿਉਂਕਿ ਹੁਣ ਜਿਹੜਾ ਬਾਸਮਤੀ ਇਹਦਾ ਕੰਮ ਵੀ ਚਾਲੂ ਹੋ ਗਿਆ ਲਾਉਣ ਦਾ। ਪਹਿਲਾਂ ਜਿੱਥੇ ਘੱਟ ਪਾਣੀ ਸੀ ਉੱਥੇ ਬਾਸਮਤੀ ਲਾਈ ਜਾਂਦੀ ਸੀ, ਇੱਕ ਤਾਂ ਲੇਟ ਲੱਗਦੀ ਸੀ, ਮੀਂਹ ਆ ਜਾਂਦੇ ਸੀ, ਬਰਸਾਤਾਂ 'ਤੇ ਹੀ ਕਈ ਵਾਰਾਂ ਪਲ ਜਾਂਦੀ ਸੀ ਤੇ ਜ਼ਿਆਦਾ ਪਾਣੀ ਲਾਉਣ ਦੀ ਲੋੜ ਨਹੀਂ ਸੀ ਹੁੰਦੀ, ਜਾਂ ਟਿਊਬਵੈੱਲ ਇੰਜਣਾਂ ਦੇ ਖੱਟ ਖੱਟ ਦੇ ਵਿੱਚ ਥੋੜ੍ਹਾ ਪਾਣੀ ਲਾਉਣ ਦੀ ਲੋੜ ਪੈਂਦੀ ਸੀ ਤੇ ਪਲ ਜਾਂਦੀ ਸੀ। ਤੇ ਆਹ ਬਾਰਡਰ ਏਰੀਏ ਦੇ ਵਿੱਚ ਤਾਂ ਐਡੀ ਵਧੀਆ ਬਾਸਮਤੀ ਹੁੰਦੀ ਸੀ, ਖੁਸ਼ਬੂਦਾਰ, ਬੜੀ ਖੁਸ਼ਬੂ ਆਉਂਦੀ ਸੀ ਚੌਲਾਂ ਦੇ ਵਿੱਚੋਂ, ਉਹਨੂੰ ਪਾਕਿਸਤਾਨੀ ਬਾਸਮਤੀ ਵੀ ਕਹਿੰਦੇ ਸੀ। ਤੇ ਹੁਣ ਵੀ ਬੜੀਆਂ ਕਿਸਮਾਂ ਨੇ ਬਾਸਮਤੀ ਦੀਆਂ ਜਿਹੜੀਆਂ ਘੱਟ ਪਾਣੀ ਦੇ ਨਾਲ ਪਾਲੀਆਂ ਜਾ ਸਕਦੀਆਂ। ਤੇ ਵਾਕਈ ਜੇ ਸਰਕਾਰਾਂ ਵੀ ਥੋੜ੍ਹਾ ਜਿਹਾ ਪਹਿਲ ਕਦਮੀ ਕਰਨ ਤੇ ਕਿਸਾਨ ਵੀ ਸੋਚਣ ਕਿ ਝੋਨੇ 'ਤੇ ਇੰਨਾ ਅਸੀਂ ਪਾਣੀ ਵਿਅਰਥ ਜਿਹੜਾ ਗਵਾ ਰਹੇ ਹਾਂ ਤੇ ਉਹ ਨਾ ਗਵਾਇਆ ਜਾਵੇ, ਕਿਉਂਕਿ ਪਾਣੀ ਬੜਾ ਕੀਮਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਪੀਣ ਵਾਸਤੇ ਵੀ ਨਹੀਂ ਲੱਭਣਾ। ਅੱਜ ਤੇ ਅਸੀਂ ਅਜਾਈਂ ਗਵਾ ਰਹੇ ਹਾਂ। ਤੇ ਖੇਤੀ ਫਸਲਾਂ ਦੀ ਵਿਭਿੰਨਤਾ ਦੀ ਗੱਲ ਆ, ਕਿਉਂਕਿ ਜਿਹੜੇ ਸਾਰੀਆਂ ਫਸਲਾਂ ਵਾ ਉਹ ਮਿਨੀਮਮ ਪ੍ਰਾਈਸ ਜਿਹੜਾ ਵਾ MSP ਉੱਤੇ ਵਿਕਦੀਆਂ ਨਹੀਂ ਤੇ ਕਿਸਾਨਾਂ ਨੂੰ ਫਿਰ ਘਾਟਾ ਪੈਂਦਾ। ਹੁਣ ਬਾਸਮਤੀ ਦਾ ਵੀ ਇਹੀ ਹਾਲ ਆ। ਤੇ ਬਾਕੀ ਜਿਵੇਂ ਹੁਣ ਤਿਲ ਬੀਜੇ ਜਾਂਦੇ ਹੋਏ ਇਹਨਾਂ ਦਿਨਾਂ ਦੇ ਵਿੱਚ ਬਰਸਾਤਾਂ ਨਾਲ ਹੀ ਪਲ ਪੈਂਦੇ ਹੁੰਦੇ ਸੀਗੇ। ਤਿਲ ਆ, ਮੂੰਗੀ ਦੀ ਫਸਲ ਆ, ਹੋਰ ਵੀ ਕਈ ਬਦਲਵੀਆਂ ਫਸਲਾਂ ਵਾ, ਉਹ ਬੀਜੀਆਂ ਜਾ ਸਕਦੀਆਂ। ਕਿਉਂਕਿ ਜੇ ਸਰਕਾਰਾਂ ਇਸ ਪਾਸੇ ਸੁਚੇਤ ਨਹੀਂ ਤੇ ਫਿਰ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਇਸ ਪਾਸੇ ਆਉਣਾ ਚਾਹੀਦਾ ਵਾ ਕਿ ਪੰਜਾਬ ਦਾ ਪਾਣੀ ਜਿਹੜਾ ਬਚਾਉਣਾ ਬੜਾ ਅਹਿਮ ਆ। ਪੰਜਾਬ ਦੇ ਕੋਲ ਤਾਂ ਅੱਗੇ ਪਾਣੀ ਹੈ ਨਹੀਂ ਤੇ ਦੂਸਰੇ ਜਿਹੜੇ ਗੁਆਂਢੀ ਸਟੇਟਾਂ ਨੇ ਉਹ ਵੀ ਪਾਣੀ ਹੋਰ ਮੰਗ ਕਰਦੇ ਨੇ। ਤੇ ਭਾਵੇਂ ਸਾਰੀਆਂ ਪਾਰਟੀਆਂ ਸਰਕਾਰਾਂ ਵੀ ਕਹਿ ਚੁੱਕੀਆਂ ਨੇ ਕਿ ਪੰਜਾਬ ਦੇ ਕੋਲ ਹੋਰ ਵਾਧੂ ਪਾਣੀ ਨਹੀਂ ਹੈ, ਤੇ ਜਿਹੜਾ ਧਰਤੀ ਵਾਲਾ ਹੇਠਲਾ ਪਾਣੀ ਆ ਉਹ ਵੀ ਪੰਜਾਬ ਲੋੜ ਤੋਂ ਜ਼ਿਆਦਾ ਜਿਹੜਾ ਵਰਤ ਰਿਹਾ ਵਾ। ਤੇ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦਾ ਸੰਕਟ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੋ ਸਕਦਾ। ਇਸ ਪਾਸੇ ਨੂੰ ਵੀ ਸੋਚਣ ਤੇ ਵਿਚਾਰਨ ਦੀ ਲੋੜ ਆ ਕਿ ਪੰਜਾਬ ਦੇ ਵਿੱਚ ਪਾਣੀ ਦਾ ਜਿਹੜਾ ਸੰਕਟ ਆ ਉਹ ਪੈਦਾ ਨਾ ਹੋਵੇ ਤੇ ਜਿਹੜੀਆਂ ਦੂਸਰੀਆਂ ਫਸਲਾਂ ਨੇ ਉਹ ਵੀ ਬੀਜੀਆਂ ਜਾਣ। ਤੇ ਪੰਜਾਬ ਦੀ ਜਿਹੜੀ ਫਿਜ਼ਾ ਵਾ ਉਸ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਦਰਖਤਾਂ ਦੀ ਬਹੁਤ ਜ਼ਿਆਦਾ ਲੋੜ ਆ। ਗਰਮੀ ਦੇ ਦਿਨਾਂ ਦੇ ਵਿੱਚ ਜਿਹੜੇ ਅਮੀਰ ਬੰਦੇ ਨੇ ਉਹ ਤਾਂ ਵਿਚਾਰੇ ਏਸੀ ਲਾ ਲੈਣਗੇ ਤੇ ਗਰੀਬ ਕਿੱਧਰ ਜਾਣਗੇ? ਉਹਨਾਂ ਦੀਆਂ ਤਾਂ ਜਿਹੜੇ ਏਸੀ ਨੇ ਦਰਖਤ ਹੀ ਹੁੰਦੇ ਨੇ, ਦਰਖਤਾਂ ਥੱਲੇ ਉਹਨਾਂ ਨੇ ਬਹਿਣਾ ਹੁੰਦਾ, ਕਿਉਂਕਿ ਅੰਦਰਾਂ ਦੇ ਵਿੱਚ ਅੱਜ ਕੱਲ੍ਹ ਇੰਨੀ ਗਰਮੀ ਹੋ ਜਾਂਦੀ ਹੈ ਕਿਉਂਕਿ ਲੈਂਟਰ ਪਾਏ ਹੋਏ ਨੇ, ਆਪਾਂ ਕੰਕਰੀਟ ਦੇ ਜੰਗਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੇ ਨਾਲ ਜਿਹੜੇ ਅੰਦਰ ਤਪ ਜਾਂਦੇ ਨੇ ਤੇ ਫਿਰ ਜਿਹੜੇ ਤਾਂ ਪਹੁੰਚ ਵਾਲੇ ਨੇ ਉਹ ਤਾਂ ਏਸੀ ਲਵਾ ਲੈਂਦੇ ਨੇ ਤੇ ਫਿਰ ਗਰੀਬ ਵਿਚਾਰੇ ਕਿੱਧਰ ਨੂੰ ਜਾਣ। ਤੇ ਜੇ ਬੂਟੇ ਵੱਧ ਤੋਂ ਵੱਧ ਲੱਗ ਜਾਣ ਤੇ ਮੌਸਮ ਜਿਹੜਾ ਵਾ ਖੁਸ਼ਗਵਾਰ ਜਿਹਾ ਰਵੇ ਤਾਂ ਗਰੀਬਾਂ ਦੇ ਵਾਸਤੇ ਵੀ ਜਿਹੜੀ ਗਰਮੀ ਆ ਉਹ ਕੱਟਣੀ ਜਿਹੜੀ ਆ ਸੌਖੀ ਹੋ ਸਕਦੀ ਆ। ਤੇ ਸਕੂਲੀ ਬੱਚਿਆਂ ਦਾ ਵੀ ਇਹਨਾਂ ਦੇ ਦਿਨ ਵਿੱਚ ਸਕੂਲ ਸ਼ੁਰੂ ਹੋ ਗਏ ਨੇ, ਬੜਾ ਔਖਾ ਹੁੰਦਾ ਬੱਚਿਆਂ ਦਾ ਵੀ ਗਰਮੀ ਦੇ ਵਿੱਚ ਜਾਣਾ। ਹੁਣ ਕਈ ਜਿਹੜੇ ਅਮੀਰ ਬੱਚੇ ਨੇ ਪੜ੍ਹਦੇ ਨੇ ਉਹਨਾਂ ਦੇ ਤਾਂ ਕਮਰੇ ਵੀ ਏਸੀ ਨੇ ਸਕੂਲਾਂ ਦੇ, ਬੱਸਾਂ ਵੀ ਏਸੀ ਜਾਂਦੇ ਨੇ ਤੇ ਗਰੀਬ ਵਿਚਾਰੇ ਕਈਆਂ ਨੇ ਤੁਰ ਕੇ ਜਾਣਾ ਹੁੰਦਾ ਕਈ ਕਿਲੋਮੀਟਰ ਤੱਕ ਤੇ ਘਰੇ ਆ ਕੇ ਵੀ ਫਿਰ ਉਹੋ ਜਿਹੇ ਹੀ ਸਾਧਨ ਹੁੰਦੇ ਨੇ, ਇੰਨੇ ਸਾਧਨ ਨਹੀਂ ਹੁੰਦੇ ਕਿ ਆ ਕੇ ਏਸੀ ਕਮਰਿਆਂ 'ਚ ਰਹਿ ਰਹਿਣਾ। ਤੇ ਉਹਨਾਂ ਦਾ ਜਿਹੜਾ ਕੰਪੀਟੀਸ਼ਨ ਆ ਉਹ ਤਾਂ ਉਹਨਾਂ ਬੱਚਿਆਂ ਦੇ ਨਾਲ ਹੀ ਹੋਣਾ ਨਾ ਜਿਹੜੀਆਂ ਸਾਰੀਆਂ ਸਹੂਲਤਾਂ ਮਾਣ ਰਹੇ ਨੇ। ਇਸ ਕਰਕੇ ਹੀ ਆਪਣਾ ਜਿਹੜਾ ਵਿੱਦਿਆ ਦਾ ਫਰਕ ਵੀ ਰਹਿ ਜਾਂਦਾ ਵਾ, ਕਿਉਂਕਿ ਜਿਹੜੇ ਬੱਚੇ ਪੜ੍ਹਨਾ ਵੀ ਚਾਹੁੰਦੇ ਹੁੰਦੇ ਨੇ ਉਹਨਾਂ ਨੂੰ ਪੂਰੀਆਂ ਜਿਹੜੀਆਂ ਸਹੂਲਤਾਂ ਉਹ ਨਹੀਂ ਮਿਲ ਰਹੀਆਂ ਹੁੰਦੀਆਂ। ਉਹਨਾਂ ਦੇ ਮਾਂ-ਬਾਪ ਇੰਨੇ ਅਮੀਰ ਨਹੀਂ ਹੁੰਦੇ ਕਿ ਪੂਰੀਆਂ ਸਹੂਲਤਾਂ ਜਿਹੜੀਆਂ ਉਹ ਦੇ ਸਕਣ ਤੇ ਬੱਚਿਆਂ ਨੂੰ ਜਿਹੜਾ ਦੂਸਰਿਆਂ ਦੇ ਮੁਕਾਬਲੇ 'ਤੇ ਖੜ੍ਹਾ ਕਰ ਸਕਣ। ਤੇ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਵੀ ਹੱਦ ਤੋਂ ਪਾਰ ਜਾ ਰਹੀ ਆ। ਭਾਵੇਂ ਭਗਵੰਤ ਮਾਨ ਜੀ ਜਲੰਧਰ ਡੇਰਾ ਲਾ ਕੇ ਬੈਠੇ ਨੇ, ਪਰ ਜਿਹੜੇ ਅਹਿਮ ਮਸਲੇ ਨੇ ਪੰਜਾਬ ਦੇ ਉਹਨਾਂ ਦੇ ਬਾਰੇ ਜ਼ਰੂਰ ਉਹਨਾਂ ਨੂੰ ਇੱਕ ਚਰਚਾ ਕਰਨ ਦੀ ਲੋੜ ਆ। ਕੋਈ ਜ਼ਰੂਰੀ ਨਹੀਂ ਵੀ ਪਾਰਟੀ ਤੱਕ ਹੀ ਸੀਮਿਤ ਰਹਿਣ, ਪਾਰਟੀ ਤੋਂ ਬਾਹਰ ਦੇ ਜਿਹੜੇ ਲੋਕ ਆ ਉਹਨਾਂ ਤੋਂ ਵੀ ਸਲਾਹ ਲਈ ਜਾ ਸਕਦੀ ਆ, ਉਹਨਾਂ ਦੇ ਨਾਲ ਵੀ ਵਿਚਾਰ ਚਰਚਾ ਕੀਤੀ ਜਾ ਸਕਦੀ ਆ ਕਿ ਪੰਜਾਬ ਨੂੰ ਇਸ ਮੰਦਹਾਲੀ ਚੋਂ ਕਿਸ ਤਰ੍ਹਾਂ ਬਾਹਰ ਕੱਢਣਾ। ਜਿਸ ਤਰ੍ਹਾਂ ਜਿਹੜੇ ਝੂਠੇ ਮੁਕਾਬਲੇ ਪੰਜਾਬ ਦੇ ਵਿੱਚ ਹੁੰਦੇ ਰਹੇ ਨੇ ਪੰਜਾਬ ਦੇ ਮਾੜੇ ਦੌਰ ਸਮੇਂ, ਤੇ ਉਹ ਅੱਜ ਅਦਾਲਤਾਂ ਦੇ ਵਿੱਚ ਉਹਨਾਂ ਦੇ ਫੈਸਲੇ ਆ ਰਹੇ ਨੇ, ਕੋਈ 30 ਸਾਲਾਂ ਬਾਅਦ, ਕੋਈ 20 ਸਾਲਾਂ ਬਾਅਦ, ਕੋਈ ਕਿੰਨੇ ਸਾਲਾਂ ਬਾਅਦ। ਤੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਗੱਲ ਮੰਨੀ ਆ ਕਿ ਸਾਨੂੰ ਇੱਕ ਕਮਿਸ਼ਨ ਬਿਠਾ ਕੇ ਬਕਾਇਦਾ ਉਹਨਾਂ ਦੀ ਇਨਕੁਆਇਰੀ ਕਰਨੀ ਚਾਹੀਦੀ ਸੀ, ਜਿਹੜੇ ਝੂਠੇ ਪੁਲਿਸ ਮੁਕਾਬਲੇ ਆ ਤੇ ਉਹਨਾਂ 'ਤੇ ਸਖਤ ਸਟੈਂਡ ਜਿਹੜਾ ਲੈਣ ਦੀ ਲੋੜ ਸੀ। ਦੂਸਰੀ ਗੱਲ ਆ ਕਿ ਜਿਹੜੇ ਅਫਸਰ ਲਾਏ ਜਾਂਦੇ ਨੇ ਸਮੇਂ-ਸਮੇਂ 'ਤੇ, ਤੇ ਉਹਨਾਂ ਵੀ ਵਿਚਾਰ ਤਰਕਾ ਸੋਚਣਾ ਚਾਹੀਦਾ ਸੀ ਵੀ ਕਿਹੜੇ ਅਫਸਰ ਲਾਉਣੇ ਚਾਹੀਦੇ ਆ, ਕਿਸੇ ਨੂੰ DGP ਬਣਾਉਣਾ ਚਾਹੀਦਾ ਤੇ ਕਿਸੇ ਨੂੰ ਨਹੀਂ ਬਣਾਉਣਾ ਚਾਹੀਦਾ। ਉੱਥੇ ਅਕਾਲੀ ਦਲ ਕੋਲੋਂ ਜਿਹੜੀਆਂ ਵੱਡੀਆਂ ਗਲਤੀਆਂ ਹੋਈਆਂ ਨੇ ਤਾਂ ਹੀ ਅੱਜ ਖਮਿਆਜਾ ਜਿਹੜਾ ਅਕਾਲੀ ਦਲ ਨੂੰ ਜਿਹੜਾ ਭੁਗਤਣਾ ਪੈ ਰਿਹਾ। ਬੇਅਦਬੀਆਂ ਦਾ ਮਸਲਾ ਵਾ, ਬੜਾ ਅਹਿਮ ਮਸਲਾ ਵਾ ਤੇ ਅੱਜ ਵੀ ਸਰਕਾਰਾਂ ਉਸ ਪ੍ਰਤੀ ਮੈਨੂੰ ਲੱਗਦਾ ਗੰਭੀਰ ਨਹੀਂ ਹੈ ਤੇ ਅੱਜ ਵੀ ਪੰਜਾਬ ਦੀ ਫਿਜ਼ਾ ਦੇ ਵਿੱਚ ਬੇਅਦਬੀ ਦਾ ਜਿਹੜਾ ਮਸਲਾ ਵਾ ਉਹ ਦਿਖਾਈ ਦੇ ਰਿਹਾ। ਜੇ ਆਪਾਂ ਜਲੰਧਰ ਸੀਟ ਦੀ ਗੱਲ ਕਰੀਏ, ਜਿੱਥੇ ਬਾਗੀਆਂ ਵੱਲੋਂ ਅਕਾਲੀ ਉਮੀਦਵਾਰ ਜਿਹੜਾ ਖੜਾ ਹੋਇਆ ਤੇ ਜਿਸ ਤਰ੍ਹਾਂ ਉਹਨਾਂ ਨੇ ਅਪੀਲ ਕੀਤੀ ਆ, ਮੈਨੂੰ ਲੱਗਦਾ ਵੀ ਕੋਈ ਨਾ ਕੁਝ ਵੋਟਰਾਂ ਤੇ ਉਹ ਵੀ ਪ੍ਰਭਾਵ ਪਾਵੇਗੀ। ਹਾਂ, ਜੇ ਉਹੋ ਜਿਹੇ ਨਤੀਜੇ ਉਹਦੇ ਖਡੂਰ ਸਾਹਿਬ ਵਰਗੇ ਜਾਂ ਫਰੀਦਕੋਟ ਸੀਟ ਵਰਗੇ ਤਾਂ ਨਹੀਂ ਆਉਣਗੇ, ਆਉਣ ਦੀ ਕੋਈ ਸੰਭਾਵਨਾ ਨਹੀਂ, ਪਰ ਵੋਟਾਂ ਤੇ ਜ਼ਰੂਰ ਕੁਝ ਵੋਟਰਾਂ ਤੇ ਅਸਰ ਜ਼ਰੂਰ ਉਹਨਾਂ ਦੀ ਅਪੀਲ ਦਾ ਹੋਏਗਾ। ਇਹ ਨਹੀਂ ਵੀ ਕਰੋੜਾਂਪਤੀ ਜਿਹੜੇ ਨੇ ਉਹੀ ਵੋਟਾਂ ਦੇ ਵਿੱਚ ਖੜ੍ਹ ਸਕਦੇ ਨੇ ਤੇ ਜਿਹੜੇ ਗਰੀਬ ਨੇ, ਜਿਨ੍ਹਾਂ ਨੇ ਹੇਰਾਫੇਰੀ ਨਹੀਂ ਕੀਤੀਆਂ, ਜਿਨ੍ਹਾਂ ਨੇ ਪੈਸਾ ਜਾਇਜ਼ ਨਜਾਇਜ਼ ਢੰਗ ਦੇ ਨਾਲ ਨਹੀਂ ਕਮਾਇਆ, ਕੀ ਉਹ ਇਲੈਕਸ਼ਨ ਸਿਸਟਮ ਤੋਂ ਹੀ ਬਾਹਰ ਹੋ ਜਾਣਗੇ? ਇਸ ਤਰ੍ਹਾਂ ਦਾ ਸਿਸਟਮ ਜਿਹੜਾ ਸਾਡਾ ਹੋ ਗਿਆ, ਸਥਾਪਿਤ ਹੋ ਗਿਆ ਇਲੈਕਸ਼ਨਾਂ ਦਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀਗਾ। ਤੇ ਜਿਹੜੇ ਇੰਨੇ ਖਰਚ ਕਰਦੇ ਨੇ ਉਮੀਦਵਾਰ, ਭਾਵੇਂ ਇਲੈਕਸ਼ਨ ਕਮਿਸ਼ਨ ਵੱਲੋਂ ਪਾਬੰਦੀਆਂ ਲੱਗੀਆਂ ਹੋਈਆਂ ਨੇ, ਪਰ ਫਿਰ ਵੀ ਬਹੁਤ ਬਹੁਤ ਜਿਹੜੇ ਖਰਚ ਹੋ ਜਾਂਦੇ ਨੇ, ਆਮ ਬੰਦੇ ਦੇ ਵਾਸਤੇ ਜਿਹੜੇ ਇੰਨੇ ਖਰਚ ਕਰਨੇ ਬੜੇ ਔਖੇ ਹੁੰਦੇ ਆ। ਤੇ ਇਸੇ ਕਰਕੇ ਹੀ ਪੰਜਾਬ ਦੇ ਵਿੱਚ ਜਿਹੜੀ ਕੋਈ ਰਾਜਨੀਤਿਕ ਤਬਦੀਲੀ ਏਡੀ ਵੱਡੀ ਹੋ ਨਹੀਂ ਰਹੀ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਜਿਹੜੀ ਬਹੁ ਗਿਣਤੀ ਦੇ ਨਾਲ ਜਿਤਾਇਆ ਸੀਗਾ ਤੇ ਉਹ ਵੀ ਲੋਕ ਇਸ ਵੇਲੇ ਸਮਝ ਰਹੇ ਆ ਕਿ ਸਾਡੇ ਨਾਲ ਠੱਗੀ ਹੋਈ ਆ। ਜਿਸ ਤਰ੍ਹਾਂ ਪੰਜਾਬ ਦੇ ਲੋਕ ਚਾਹੁੰਦੇ ਸੀ ਉਸ ਤਰ੍ਹਾਂ ਜਿਹੜੀ ਖਰੀ ਆਮ ਆਦਮੀ ਪਾਰਟੀ ਨਹੀਂ ਉਤਰੀ। ਤੇ ਹੁਣ ਜਲੰਧਰ ਪੱਛਮੀ ਤੋਂ ਵੀ ਪਤਾ ਲੱਗ ਜਾਣਾ ਕਿ ਲੋਕ ਕੀ ਚਾਹੁੰਦੇ ਨੇ ਤੇ ਲੋਕ ਕਿੱਥੇ ਖੜੇ ਹੋਏ ਨੇ, ਕੀ ਲੋਕਾਂ ਦੀ ਨਬਜ਼ ਤੇ ਹੱਥ ਰੱਖਣ ਦੇ ਵਿੱਚ ਮਾਨ ਸਾਹਿਬ ਕਾਮਯਾਬ ਹੁੰਦੇ ਨੇ ਜਾਂ ਨਹੀਂ ਹੁੰਦੇ। ਇਹ ਜਿਹੜੀ ਆ ਜਲੰਧਰ ਦੀ ਜਿਮਨੀ ਚੋਣ ਹੋ ਰਹੀ ਆ, ਉਹ ਤੋਂ ਵੀ ਪਤਾ ਲੱਗ ਜਾਣਾ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ ਲੋਕ ਆਵਾਜ਼। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।